ਕੁਲਵਿੰਦਰ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਤਾਂ ਉਹ ਵਿਧਾਨ ਸਭਾ ਦਾ ਇਲੈਕਸ਼ਨ ਜਿੱਤਣ ਤੋਂ ਉਹਨੂੰ ਕੋਈ ਨਹੀਂ ਰੋਕ ਸਕਦਾਗਾ। ਇਹ ਫੌਜੀਆਂ ਦਾ ਦਾਅਵਾ ਹੈ।
ਇਹ ਇੰਨੀ ਜੁਰਤ ਰੱਖਦੀ ਹੈ, ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਾਡੇ ਫੌਜੀ ਲੱਗੇ ਹੋਏ ਐ ਤੇ ਇੱਕ ਕਦਮ ਉਧਰ ਧਰ ਕੇ ਤਾਂ ਵਿਖਾਉਣ। ਜੇ ਇਹਨੂੰ ਸ਼ਾਨ ਨਿਸ਼ਾਨ ਹੀ ਨਾ ਕਰ ਦੇਣ ਪਾਕਿਸਤਾਨ ਵਾਲੇ ਫੌਜੀ। ਇਹ ਤਾਂ ਅਸੀਂ ਬੈਠੇ ਆ ਜਿਹੜੇ ਰੋਕੀ ਬੈਠੇ ਆ। ਜੇ ਇੰਨੀ ਇਹਦੇ 'ਚ ਹਿੰਮਤ ਹੈਗੀ ਹੈ ਤੇ ਬਾਰਡਰ ਤੇ ਖੜ ਕੇ ਪਾਕਿਸਤਾਨ ਨੂੰ ਝਾਕ ਕੇ ਤਾਂ ਵੇਖੇ ਇੱਕ ਵਾਰੀ। ਜੇ ਕਿਤੇ ਇਹੀ ਭਾਣਾ 2 ਮਹੀਨੇ ਪਹਿਲਾਂ ਵਰਤਿਆ ਹੁੰਦਾ ਤਾਂ ਅਸੀਂ ਇਹਦੇ ਬਰਾਬਰ ਖੜੀ ਕਰਦੇ ਕੰਗਣਾ ਦੇ ਲਿਜਾ ਕੇ। ਗਿੱਦੜਬਾਹੇ ਤੋਂ ਜੋ ਖੜੀ ਕਰਕੇ ਜਿਤਾ ਕੇ ਕਿ ਆਹ ਦੇਖੋ, ਇਹ ਵੀ ਇੱਕ ਪੰਜਾਬ ਦੇ ਵਿੱਚ MLA ਬਣ ਕੇ ਆ ਬੈਠੀ ਹੈ ਸਾਡੀ ਧੀ ਕੁਲਵਿੰਦਰ ਕੌਰ। ਉੱਥੇ ਕੱਲੀ ਕੱਲੀ ਰਿਕਾਰਡਿੰਗ ਹੋਊਗੀ। ਫੇਰ ਕੁਲਵਿੰਦਰ ਕੌਰ ਦਾ ਕਹਿ ਰਿਹਾ ਕਿ ਉਹਨੇ ਥੱਪੜ ਮਾਰਿਆ, ਉਹਦੀ ਕੋਈ ਵੀਡੀਓ ਜਨਤਕ ਹੀ ਨਹੀਂ ਹੋਈ। ਪਰ ਜਿਹੜਾ ਉਹਦੇ ਨਾਲ ਉਹਦਾ PA ਸੀਗਾ, ਕੁਲਵਿੰਦਰ ਕੌਰ ਦੇ ਜਿਹੜਾ ਥੱਪੜ ਮਾਰ ਰਿਹਾ ਹੈ, ਇੱਕ ਮਰਦ ਇੱਕ ਔਰਤ ਦੇ ਥੱਪੜ ਮਾਰ ਰਿਹਾ, ਕਿੱਡਾ ਵੱਡਾ ਗੁਨਾਹ ਕੀਤਾ ਹੈ, ਉਹਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਸਿਰਫ ਇਹ ਸਟੇਜ ਦੇ ਉੱਤੇ ਨੱਚ ਕੇ ਇੱਕ ਇੱਕ ਰੁਪਈਆ ਇਕੱਠਾ ਕਰਕੇ ਲੋਕਾਂ ਤੋਂ, ਸ਼ਰਾਬੀਆਂ ਕਬਾਬੀਆਂ ਤੋਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਇਹਨੇ ਜੋ ਪੈਸਾ ਇਕੱਠਾ ਕੀਤਾ, ਇਹਨੂੰ ਸਿਰਫ ਡੁਬਰੁਕੀ ਵਜਾ ਕੇ ਪੈਸਾ ਇਕੱਠਾ ਕਰਨ ਵਾਲੀ ਹੈ। ਇਹ ਸਾਡੇ ਭਾਰਤ ਵਾਸਤੇ ਕੁਝ ਨਹੀਂ ਕਰ ਸਕਦੀਗੀ। ਪਤਾ ਲੱਗਿਆ ਕਿ ਇਹ ਮਰਦਾਂ ਦੇ ਨਾਲ ਬਹਿ ਕੇ ਡਰਿੰਕ ਕਰਦੀ ਹੈ, ਡਰਿੰਕ ਕਰਨ ਤੋਂ ਬਾਅਦ ਇਹ ਨੱਚਦੀ ਕੁੱਦਦੀ ਵੀ ਹੈ ਉਹਨਾਂ ਦੇ ਨਾਲ। ਇਹ ਕੋਈ ਧੀ ਦਾ ਸਤਿਕਾਰ ਨਹੀਂਗਾ। ਕਿਵੇਂ ਲੋਕ ਕਿਤੇ ਅੱਜ ਤੱਕ ਮੰਦਿਰ 'ਚ ਇਹਨੇ ਮੱਥਾ ਵੀ ਟੇਕਿਆ ਹੋਵੇ ਜਾਂ ਕਿਸੇ ਗੁਰਦੁਆਰੇ 'ਚ ਮੱਥਾ ਵੀ ਟੇਕਿਆ ਹੋਵੇ ਇਹਨੇ ਤਾਂ ਅੱਜ ਤੱਕ? ਜੇ ਇਹ ਮੰਦਿਰ 'ਚ ਗਈ ਹੋਵੇ, ਮੈਂ ਗਲ ਵਢਾ।
ਕੁਲਵਿੰਦਰ ਕੌਰ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਨ ਦਾ ਜਿਹੜਾ ਮਾਮਲਾ ਹਜੇ ਤੱਕ ਚਰਚਾ ਦੇ ਵਿੱਚ ਆ, ਇਸ ਕਰਕੇ ਆ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਵੀ ਆ ਚੁੱਕੀਆਂ ਨੇ ਤੇ ਇਸ ਬਾਰੇ ਆਮ ਲੋਕ ਕੀ ਸੋਚਦੇ ਨੇ। ਇੱਕ ਪਾਸੇ ਕੁਲਵਿੰਦਰ ਕੌਰ ਤੇ ਜਿਹੜਾ ਪਰਚਾ ਹੁੰਦਾ ਧਮਕੀ ਦਾ ਤੇ ਲੱਫੜ ਮਾਰਨ ਦਾ ਪਰਚਾ ਹੋ ਜਾਂਦਾ, ਉਸ ਨੂੰ ਲਾਈਨ ਹਾਜ਼ਰ ਕੀਤਾ ਜਾਂਦਾ ਹੈ ਤੇ ਦੂਜੇ ਪਾਸੇ ਆਮ ਲੋਕਾਂ ਦੇ ਵਿੱਚ ਚਰਚਾ ਇਹ ਵੀ ਚੱਲ ਪਈ ਹੈ, ਜੇਕਰ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਤੇ ਅਸੀਂ ਤੁਹਾਨੂੰ MLA ਬਣਾ ਕੇ ਵਿਖਾਵਾਂਗੇ। ਇਸ ਤਰ੍ਹਾਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਫੌਜੀ ਵੀਰ ਇਹਦੇ ਬਾਰੇ ਕੀ ਸੋਚਦੇ ਨੇ। ਸਾਡੇ ਨਾਲ ਅਵਤਾਰ ਸਿੰਘ ਫੱਕਰ ਸਰ, ਜਿਹੜੇ ਕਿ ਸਾਬਕਾ ਫੌਜੀ ਨੇ, ਪਹਿਲਾਂ ਫੌਜ ਦੇ ਵਿੱਚ ਬੜਾ ਲੰਮਾ ਸਮਾਂ ਨੌਕਰੀ ਕੀਤੀ, ਤੇ ਉਹ ਕੀ ਸੋਚਦੇ ਨੇ ਇੱਕ ਫੌਜ ਦੀ ਨੌਜਵਾਨ ਧੀ ਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ, ਕਿ ਠੀਕ ਕੀਤਾ ਗਿਆ? ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਠੀਕ ਹੈ ਜੀ, ਵਧੀਆ।
ਇਹ ਜਿਹੜਾ ਕੁਲਵਿੰਦਰ ਕੌਰ ਦੇ ਵੱਲੋਂ ਇਹ ਸਟੈਪ ਚੁੱਕਿਆ ਗਿਆ ਹੈ, ਇਹਨੂੰ ਠੀਕ ਮੰਨਦੇ ਹੋ? ਤੁਸੀਂ ਵੀ ਸਰਵਿਸਮੈਨ ਰਹੇ ਹੋ।
ਦੇਖੋ ਜੀ, ਜਦੋਂ ਅਸੀਂ ਫੌਜ ਦੇ ਵਿੱਚ ਜਾ ਕੇ ਭਰਤੀ ਹੁੰਨੇ ਆ, ਐਨੀਵੇ ਸੈਂਟਰ ਦੀ ਫੋਰਸ ਦੇ ਵਿੱਚ ਕਿਤੇ ਵੀ ਅਸੀਂ, ਮੈਂ ਪੰਜਾਬ ਪੁਲਿਸ ਦੀ ਗੱਲ ਨਹੀਂ ਕਰਦਾ, ਡਿਊਟੀ ਤਾਂ ਉਹਨਾਂ ਦੀ ਸਖਤ ਹੁੰਦੀ ਹੈ। ਅਸੀਂ ਸਾਡੇ ਉਸਤਾਦਾਂ ਦੀ ਟ੍ਰੇਨਿੰਗ ਜਿਹੜੀ ਦਿੱਤੀ ਹੁੰਦੀ ਹੈ, ਕਿਤੇ ਵੀ ਡਿਊਟੀ ਕਰੀਏ, ਭਾਵੇਂ ਉਹ ਬਾਰਡਰ ਹੈ, ਭਾਵੇਂ ਉਹ ਏਅਰਪੋਰਟ ਹੈ, ਭਾਵੇਂ ਦੀ ਕੋਈ ਮੰਤਰੀ ਦਾ ਘਰ ਹੈ ਜਾਂ ਪ੍ਰਧਾਨ ਮੰਤਰੀ ਦਾ ਘਰ ਹੈ, ਸਾਡੇ ਵਾਸਤੇ ਉੱਥੇ ਡਿਊਟੀ ਕਰਨਾ ਅਹਿਮ ਹੀ ਜ਼ਰੂਰੀ ਹੋ ਜਾਂਦੀ ਹੈ ਕਿ ਕੋਈ ਵੀ ਪ੍ਰਧਾਨ ਮੰਤਰੀ ਦੇ ਘਰ ਦੇ ਅੰਦਰ ਵੀ ਕੋਈ ਐਂਟਰ ਹੁੰਦਾ ਤਾਂ ਉਹਦੀ ਵੀ ਅਸੀਂ ਸਰਚ ਤਲਾਸ਼ੀ ਕਰਨੀ ਹੁੰਦੀ ਹੈ। ਸਾਡਾ ਕੋਈ, ਦੇਖੋ, ਫੌਜ ਦੇ ਵਿੱਚ ਨਾ ਅਸੀਂ ਰਹਿ ਕੇ ਆਏ ਹਾਂ, ਸਾਨੂੰ ਸਿਰਫ ਇੱਕ ਪ੍ਰਧਾਨ ਮੰਤਰੀ ਦੇ ਪਦ ਦਾ ਪਤਾ ਹੁੰਦਾ ਹੈ ਜਾਂ ਪੰਜਾਬ ਦਾ ਜਾਂ ਹਰਿਆਣੇ ਦਾ ਮੁੱਖ ਮੰਤਰੀ ਕੌਣ ਹੈ, ਉਹਦਾ ਨਾਂ ਪਤਾ ਹੁੰਦਾ ਹੈ, ਕਿਉਂਕਿ ਇੱਕ ਸਤਿਕਾਰਯੋਗ ਇਹ ਅਹੁਦੇ ਹੈ। ਬਾਕੀ ਕਿਹੜੀ ਪਾਰਟੀ ਦਾ ਜਾਂ ਕਿਹਦਾ ਹੈ ਜਾਂ ਕਿਹਦਾ ਹੈ ਜਾਂ ਸਿੱਖ ਹੈ ਜਾਂ ਮੁਸਲਮਾਨ ਜਾਂ ਹਿੰਦੂ ਹੈ, ਈਸਾਈ ਹੈ ਪ੍ਰਧਾਨ ਮੰਤਰੀ, ਇਹਦਾ ਸਾਡੇ ਫੌਜ ਦੇ ਵਿੱਚ ਕੋਈ ਨਹੀਂ ਹੁੰਦਾ ਗਾ। ਸਾਡੇ ਉਸਤਾਦ ਕੋਈ ਵੀ ਨਹੀਂ ਹੈ। ਸਾਡੇ ਇਹ ਕੋਈ ਵਿਚਾਰ ਸਾਡੇ ਕਿਤੇ ਕਿਤੇ ਦਿਮਾਗ 'ਚ ਆਏ ਹੀ ਨਹੀਂ ਇਹ ਕਿਤੇ। ਪਰ ਜੋ ਗੱਲ ਕਰੀਏ ਕੁਲਵਿੰਦਰ ਕੌਰ ਦੀ, ਤੁਸੀਂ ਕਿਹਾ ਕਿ ਉਹਨਾਂ ਨੇ ਕੰਮ ਜਿਹੜਾ ਉਹ ਕੀਤਾ, ਠੀਕ ਕੀਤਾ। ਦੇਖੋ ਜੀ, ਮੈਂ ਗੱਲ ਕਰਦਾ ਵੀ ਜਦੋਂ ਏਅਰਪੋਰਟ ਦੇ ਉੱਤੇ ਕੋਈ ਵੀ ਡਿਊਟੀ ਦੇ ਉੱਤੇ ਖੜਾ, ਉਹਦੀ ਬਹੁਤ ਹੀ ਅਹਿਮ ਡਿਊਟੀ ਬਣ ਜਾਂਦੀ ਹੈ ਕਿ ਸਾਡੀ ਜਿਹੜੀ ਏਅਰ ਬੱਸ ਹੈ, ਉਹਦੇ ਵਿੱਚ ਜਾ ਕੇ ਐਜ ਏ ਮੁਸਾਫਰ ਹੈ, ਭਾਵੇਂ ਦੀ ਉਹ ਪ੍ਰਧਾਨ ਮੰਤਰੀ ਹੈ, ਭਾਵੇਂ ਦੀ ਕੋਈ ਮੰਤਰੀ ਹੈ, ਭਾਵੇਂ ਦੀ ਕੋਈ ਆਮ ਮੁਸਾਫਰ ਹੈ, ਉਹਦੇ ਕੋਲੇ ਜੋ ਵੀ ਸਮਾਨ ਹੈਗਾ ਉਹਨੂੰ ਸਰਚ ਕਰਨਾ, ਚੈੱਕ ਕਰਨਾ ਇੱਕ ਉੱਥੇ ਡਿਊਟੀ ਤੇ ਖੜੇ ਹੋਏ ਦਾ ਅਧਿਕਾਰ ਬਣਦਾ ਹੈ। ਲੇਡੀਜ਼ ਨੂੰ ਲੇਡੀ ਚੈੱਕ ਕਰਦੀ ਹੈ, ਆਦਮੀ ਨੂੰ ਆਦਮੀ ਚੈੱਕ ਕਰਦਾ ਹੈ। ਉੱਥੇ ਸਾਡੀ ਧੀ ਕੁਲਵਿੰਦਰ ਕੌਰ ਖੜੀ ਆ, ਉਹ ਆਪਦੀ ਡਿਊਟੀ, ਬਹੁਤ ਵਧੀਆ ਡਿਊਟੀ ਨਿਭਾ ਰਹੀ ਸੀਗੀ, ਬਹੁਤ ਵਧੀਆ ਡਿਊਟੀ ਹੈ। ਮੈਂ ਕਹਿੰਦਾ ਵੀ ਉਹਨੂੰ ਪ੍ਰਧਾਨ ਮੰਤਰੀ ਨੂੰ ਉਹਦਾ ਵਾਸਤੇ ਐਲਾਨ ਕਰਨਾ ਚਾਹੀਦਾ, ਇੱਕ ਬਹੁਤ ਵੱਡੇ ਇਨਾਮ ਦੇਣਾ ਚਾਹੀਦਾ ਉਹਨੂੰ, ਕੋਈ ਅਹੁਦਾ ਦੇਣਾ ਚਾਹੀਦਾ ਜਾਂ ਉਹਨੂੰ ਕੋਈ ਸੈਨਾ ਮੈਡਲ ਵਗੈਰਾ ਦੇਣਾ ਚਾਹੀਦਾ, ਕਿਉਂਕਿ ਉਹਨੇ ਇੱਕ ਭਾਵੇਂ ਦੀ ਉਹ ਮੰਤਰੀ ਤਾਂ ਕੀ, ਉਹ ਬਈ MP ਚੁਣ ਕੇ ਗਈ ਹੈ ਕੰਗਣਾ। ਤੁਸੀਂ ਉਹਦੀ ਬੈਕਗਰਾਉਂਡ ਚੈੱਕ ਕਰਕੇ ਵੇਖ ਲਓ, ਉਹਦਾ ਤੁਸੀਂ ਹਿਮਾਚਲ ਦੇ ਵਿੱਚ ਜਾ ਕੇ ਘਰ ਦੇਖ ਕੇ ਦੇਖ ਲਓ, ਉਹਦੇ ਪਿੰਡ ਦੀ ਜਾ ਕੇ ਤੁਸੀਂ ਰਿਪੋਰਟ ਲੈ ਕੇ ਵੇਖ ਲਓ ਕਿ ਇਹਦੀ ਬੈਕਗਰਾਉਂਡ ਕੀ ਚੀਜ਼ ਹੈ। ਹੈ ਤਾਂ ਉਹ ਵੀ ਕਿਸੇ ਦੀ ਧੀ ਕੰਗਣਾ ਵੀ, ਤੇ ਧੀ ਉਹ ਵੀ ਹੈਗੀ ਹੈ ਜਿਹੜੀ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਡਿਊਟੀ ਕਰ ਰਹੀ ਹੈ। ਹੈ ਧੀ, ਪਰ ਧੀ ਧੀ ਦੇ ਵਿੱਚ ਫਰਕ ਹੈ। ਜਿਹੜੀ ਕੁਲਵਿੰਦਰ ਕੌਰ ਆ, ਉਹ ਇੱਕ ਸਤਿਕਾਰ ਕਰਦੀ ਆ ਆਪਦੇ ਬਜ਼ੁਰਗਾਂ ਦਾ ਦਿੱਤੇ ਹੋਏ, ਉਹਦੇ ਸ਼ਾਸਨ ਸਿਖਾਇਆ ਹੋਇਆ ਕੰਮ, ਉਹ ਉੱਥੇ ਵਧੀਆ ਡਿਊਟੀ ਕਰ ਰਹੀ ਹੈ। ਔਰ ਇਹ ਧੀ, ਮੈਂ ਕਹਿਣਾ ਨਹੀਂ ਚਾਹੁੰਦਾ, ਸਾਡੀ ਧੀ ਸੀਗੀ, ਇਹਨੇ ਸਟੇਜਾਂ ਦੇ ਉੱਤੇ ਅੱਧ ਨੰਗੇ ਕੱਪੜੇ ਪਾ ਕੇ ਡਾਂਸ ਕੀਤਾ ਹੈ। ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਗਲਤ ਪਾਸੇ ਲਾਇਆ ਹੈ। ਇਸ ਕਰਕੇ ਜਿਹੜੇ ਸਾਡੇ ਨੌਜਵਾਨ, ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਆ, ਅੱਜ ਕੱਲ੍ਹ ਇਹ ਚੀਜ਼ਾਂ ਨੂੰ ਜ਼ਿਆਦਾ ਪਸੰਦ ਕਰਦੇ ਆ, ਪਰ ਉਹਨੂੰ ਕਿਸੇ ਨੂੰ ਵੱਡਿਆਂ ਨੂੰ ਆਦਰ ਦੇਣਾ ਜਾਂ ਇੱਕ ਬਾਰਡਰ ਦੇ ਉੱਤੇ ਖੜਾ ਡਿਊਟੀ ਕਰ ਰਿਹਾ ਫੌਜੀ, ਉਹਨੂੰ ਆਦਰ ਦੇਣਾ। ਪਰ ਏਅਰਪੋਰਟ ਦੇ ਵਿੱਚ ਤਾਂ ਇਹ ਧੱਕੇ ਨਾਲ ਐਂਟਰ ਕਰ ਗਈ ਹੈ, ਉੱਥੇ ਕੱਲੀ ਕੱਲੀ ਰਿਕਾਰਡਿੰਗ ਹੋਊਗੀ। ਫੇਰ ਕੁਲਵਿੰਦਰ ਕੌਰ ਦਾ ਕਹਿ ਰਿਹਾ ਕਿ ਉਹਨੇ ਥੱਪੜ ਮਾਰਿਆ, ਉਹਦੀ ਕੋਈ ਵੀਡੀਓ ਜਨਤਕ ਹੀ ਨਹੀਂ ਹੋਈ। ਪਰ ਜਿਹੜਾ ਉਹਦੇ ਨਾਲ ਉਹਦਾ ਪੀਏ ਸੀਗਾ, ਕੁਲਵਿੰਦਰ ਕੌਰ ਦੇ ਜਿਹੜਾ ਥੱਪੜ ਮਾਰ ਰਿਹਾ ਹੈ, ਇੱਕ ਮਰਦ ਇੱਕ ਔਰਤ ਦੇ ਥੱਪੜ ਮਾਰ ਰਿਹਾ, ਕਿੱਡਾ ਵੱਡਾ ਗੁਨਾਹ ਕੀਤਾ ਹੈ, ਉਹਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਕੁਲਵਿੰਦਰ ਕੌਰ ਦੀ ਕੋਈ ਵੀਡੀਓ ਨਹੀਂ ਸ਼ਾਮਲ ਹੋਈ। ਦੇਖੋ, ਉੱਥੇ ਕੈਮਰੇ ਲੱਗੇ ਹੋਏ ਆ। ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਕਿ ਜਿਹੜੀ ਕੰਗਣਾ ਹੈਗੀ ਆ, ਉਹਨੇ ਕੁਲਵਿੰਦਰ ਕੌਰ ਨੂੰ ਗਲਤ ਬੋਲਿਆ। ਕਿਉਂ ਗਲਤ ਬੋਲਿਆ? ਕਿ ਉਹਦੇ ਜਿਹੜੀ ਵਰਦੀ ਦੇ ਉੱਤੇ ਨੇਮ ਪਲੇਟ ਲੱਗੀ ਸੀ, ਉਹ ਕੁਲਵਿੰਦਰ ਕੌਰ ਲਿਖਿਆ ਹੋਇਆ ਸੀਗਾ। ਇਸ ਕਰਕੇ ਉਹ ਮੀਡੀਆ 'ਚ ਆਉਣ ਦੀ ਮਾਰੀ, ਪਬਲਿਕ ਸਿਟੀ ਲੈਣ ਦੀ ਮਾਰੀ ਨੇ ਉਹਨੇ ਮਤਲਬ ਵੀ ਉਹ ਕੁਲਵਿੰਦਰ ਕੌਰ ਨੂੰ ਅੱਤਵਾਦੀ ਦਾ ਸ਼ਬਦ ਬੋਲਿਆ, ਜਾਂ ਹੋਰ ਵੀ ਉੱਥੇ ਰਿਕਾਰਡਿੰਗ ਹੋਊਗੀ, ਜੋ ਵੀ ਉਹਨੇ ਬੋਲਿਆ ਉਹਦੀ ਸ਼ਾਨ ਦੇ ਵਰਖਲਾਫ ਬੋਲਿਆ। ਉਹਦੀ ਸ਼ਾਨ ਦੇ ਵਰਖਲਾਫ ਬੋਲਣ ਤੋਂ ਬਾਅਦ ਬੰਦੇ ਦਾ ਜਿਹੜਾ ਦਿਮਾਗ ਆ ਉਹ ਘੁੰਮਦਾ ਹੈ, ਉਹਦੀ ਚਿਹਰਾ ਜਿਹਾ ਯਾਦ ਆ ਜਾਂਦਾ ਹੈ ਕਿ ਇਹ ਅੱਜ ਇੱਥੇ ਇਹ ਗੱਲ ਮੈਨੂੰ ਬੋਲ ਰਹੀ ਹੈ, ਤਾਂ ਇਹਨੇ ਸਾਡੇ ਦਿੱਲੀ ਦੇ ਉੱਤੇ ਜਿਹੜੇ ਦਿੱਲੀ ਦੇ ਬਾਰਡਰ ਦੇ ਉੱਤੇ ਸਾਡੇ ਜਿਹੜੇ ਸੈਨਿਕ ਆਪਣੇ ਜਵਾਨ ਔਰ ਕਿਸਾਨ ਬੈਠੇ ਹੋਏ ਸੀਗੇ, ਸਾਡੀਆਂ ਮਾਤਾਵਾਂ ਬੈਠੀਆਂ ਹੋਈਆਂ ਸੀ, ਸਾਡੀਆਂ ਭੈਣਾਂ ਬੈਠੀਆਂ ਹੋਈਆਂ ਸੀਗੀਆਂ, ਉਹ ਉੱਥੇ ਉਹਦੀ ਮਾਂ ਵੀ ਲੰਗਰ ਦੇ ਵਿੱਚ ਸੇਵਾ ਕਰਦੀ ਸੀਗੀ ਕੁਲਵਿੰਦਰ ਕੌਰ ਦੀ, ਤੇ ਉਹਨੂੰ ਉਹਦੇ ਦਿਮਾਗ ਦੇ ਵਿੱਚ ਆਉਣ ਕਰਕੇ ਉਹਦੇ ਮਨ ਦੇ ਵਿੱਚ ਗੁੱਸਾ ਆ ਗਿਆ, ਉਹ ਆਪਣੇ ਆਪ ਨੂੰ ਨਹੀਂ ਸਾਂਭ ਸਕੀ, ਕਿਉਂਕਿ ਸ਼ਬਦ ਹੀ ਕਹਿੰਦੇ ਕੰਗਣਾ ਨੇ ਇਹੋ ਜਿਹੇ ਬੋਲੇ ਆ, ਤਾਂ ਉਹਨੇ ਕੀ ਹੈ, ਲੋਕ ਤਾਂ ਕਹਿ ਰਹੇ ਥੱਪੜ ਮਾਰਿਆ, ਮੈਂ ਤਾਂ ਕਹਿੰਦਾ ਵੀ ਉਹਨੇ ਉਹਦਾ ਮੂੰਹ ਨੂੰ ਹੱਥ ਲਾ ਕੇ ਤੱਕਿਆ ਹੈ, ਉਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੂੰ ਕਿਸਾਨਾਂ ਦੇ ਵੀ ਉਲਟ ਬੋਲ ਰਹੀ ਸੀਗੀ ਤੇ ਤੂੰ ਅੱਜ ਏਅਰਪੋਰਟ ਦੇ ਉੱਤੇ ਮੈਨੂੰ ਵੀ ਉਗਰਵਾਦੀ ਦੱਸ ਰਹੀ ਹੈ। ਉਹਨੇ ਉਹਦੇ ਮੂੰਹ ਦੇ ਉੱਤੇ ਹੱਥ ਲਾ ਕੇ ਉਹਦਾ ਮੂੰਹ ਬੰਦ ਕੀਤਾ ਹੈ, ਉਹਦੀ ਲੈਂਗੁਏਜ ਨੂੰ ਬੰਦ ਕੀਤਾ, ਥੱਪੜ ਨਹੀਂ ਮਾਰਿਆ ਹੈਗਾ। ਪਰ ਮੈਂ ਗੱਲ ਕਰਦਾ ਕਿ ਕੰਗਣਾ ਜੀ ਪ੍ਰਧਾਨ ਮੰਤਰੀ ਕੋਲੇ ਜਾ ਰਹੀ ਸੀਗੀ, ਫਿਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਹੈ, ਬੜੇ ਆਦਰ ਸਤਿਕਾਰ ਨਾਲ ਲੋਕਾਂ ਨੇ ਚੁਣਿਆ ਉਹਨਾਂ ਨੂੰ, ਪੰਜਾਬ ਦੀ ਨੁਮਾਇੰਦਗੀ ਕਰ ਰਹੇ ਆ ਉਹ। ਇੱਕ ਪੰਜਾਬ ਦੀ ਧੀ ਇੱਕ ਡਿਊਟੀ ਕਰ ਰਹੀ ਹੈ ਏਅਰਪੋਰਟ ਦੇ ਉੱਤੇ। ਹੁਣ ਤੱਕ ਪ੍ਰਧਾਨ ਮੰਤਰੀ ਦਾ, ਮੁੱਖ ਮੰਤਰੀ ਦਾ, ਭਗਵੰਤ ਮਾਨ ਦਾ ਮੂੰਹ ਹੀ ਨਹੀਂ ਖੁੱਲਿਆ, ਇਹਦੀ ਕੈਬਨਿਟ ਦਾ ਮੂੰਹ ਹੀ ਨਹੀਂ ਖੁੱਲਿਆ ਉਹਦੇ ਹੱਕ ਦੇ ਵਿੱਚ, ਕਿ ਸਾਡੀ ਪੰਜਾਬ ਦੀ ਧੀ ਸੀਗੀ, ਉਹ ਡਿਊਟੀ ਕਰ ਰਹੀ ਸੀ ਇੱਕ, ਉਹਦੇ ਵਾਸਤੇ ਮੂੰਹ ਨਹੀਂ ਖੋਲਿਆ ਹੈਗਾ ਮੁੱਖ ਮੰਤਰੀ ਨੇ, ਨਾ ਇਹਦੀ ਕੈਬਨਿਟ ਨੇ, ਨਾ ਹੀ ਜਿਹੜੀਆਂ ਇਹਦੇ ਵਿੱਚ ਮੰਤਰੀ ਆ, ਜਿਵੇਂ ਬੀਬੀ ਬਲਜੀਤ ਕੌਰ ਜੀ ਸਾਡੇ ਮਲੋਟ ਤੋਂ ਮੰਤਰੀ ਹੈ, ਉਹਦਾ ਤਾਂ ਹੱਕ ਬਣਦਾ ਸੀਗਾ ਵੀ ਚੰਗਾ ਹੋਇਆ ਜਾਂ ਮਾੜਾ ਹੋਇਆ, ਜੋ ਵੀ ਪਤਾ ਲੱਗਿਆ ਉਹਦੇ ਬਾਰੇ ਉਹਨੂੰ ਬੋਲਣਾ ਚਾਹੀਦਾ ਸੀਗਾ, ਕਿਉਂਕਿ ਉਹ ਔਰਤ ਸਮਾਜ ਚੋਂ ਆ ਸਾਡੀ ਕੁਲਵਿੰਦਰ ਕੌਰ, ਉਹਦੇ ਹੱਕ 'ਚ ਤਾਂ ਬੋਲਣਾ ਚਾਹੀਦਾ ਸੀ। ਪਰ ਕੰਗਣਾ ਦੇ ਹੁਣ ਤੋਂ ਲੈ ਕੇ ਕੋਈ ਇੱਕ ਵੀ ਫਿਲਮ ਵਾਲਾ ਹੀਰੋ ਜਾਂ ਕੋਈ ਕਲਾਕਾਰ ਕੋਈ ਵੀ ਉਹਦੇ ਹੱਕ 'ਚ ਨਹੀਂ ਬੋਲਿਆ, ਕਿ ਉਹਦੇ ਬਾਰੇ ਪਤਾ ਹੈ, ਉਹਦੇ ਆਂਢ ਗੁਆਂਢ ਚੋਂ ਇਹ ਕਾਂਗੜਾ ਤੋਂ ਉੱਠੀ ਹੈ, MP ਉੱਠੀ ਹੈ, ਉਹਦੇ ਪਿੰਡ ਦੇ ਆਂਢ ਗੁਆਂਢ ਤੋਂ ਹੀ ਪਤਾ ਹੈ ਕਿ ਇਹਦੀ ਬੈਕਗ੍ਰਾਉਂਡ ਕੀ ਹੈ ਤੇ ਘਰ ਦੇ ਵਿੱਚ ਵੀ ਇਹਦੇ ਜਿਹੜੀ ਲੈਂਗੁਏਜ ਹੈਗੀ ਉਹ ਬਹੁਤ ਗਲਤ ਹੈ। ਸਾਡੇ ਫੌਜੀ ਹੈਗੇ ਉੱਥੇ ਹਿਮਾਚਲ ਦੇ ਵਿੱਚ ਹੈਗੇ ਆ ਬਹੁਤ ਜ਼ਿਆਦਾ, ਉਹ ਅਸੀਂ ਉੱਥੋਂ ਜਦੋਂ ਪਤਾ ਕੀਤਾ, ਉਹ ਕਹਿੰਦੇ ਵੀ ਇਹਦੀ ਲੈਂਗੁਏਜ ਆਪਦੇ ਪਰਿਵਾਰ ਨਾਲ ਵੀ ਇਹ ਵੱਡੇ ਛੋਟਿਆਂ ਨਾਲ ਇਸੇ ਤਰੀਕੇ ਨਾਲ ਵਰਤਦੀ ਹੈ ਇਹ। ਪਰ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਜੀ ਨਾਲ ਧੱਕਾ ਕਰਕੇ ਉਹ ਅੰਦਰ ਜਾਣਾ ਚਾਹੁੰਦੀ ਸੀਗੀ। ਜੇ ਇਹ ਇੰਨੀ ਜੁਰਤ ਰੱਖਦੀ ਹੈ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਾਡੇ ਫੌਜੀ ਲੱਗੇ ਹੋਏ ਹੈ ਡਿਊਟੀ ਕਰਨ ਵਾਸਤੇ, ਤੇ ਇੱਕ ਕਦਮ ਉਧਰ ਧਰ ਕੇ ਤਾਂ ਵਿਖਾਉਣ। ਜੇ ਇਹਨੂੰ ਛਾਨ ਨਿਸ਼ਾਨ ਹੀ ਨਾ ਕਰ ਦੇਣ ਪਾਕਿਸਤਾਨ ਵਾਲੇ ਫੌਜੀ। ਇਹ ਤਾਂ ਅਸੀਂ ਬੈਠੇ ਆ ਜਿਹੜੇ ਰੋਕੀ ਬੈਠੇ ਆ। ਜੇ ਇੰਨੀ ਇਹਦੇ 'ਚ ਹਿੰਮਤ ਹੈਗੀ ਹੈ ਤੇ ਬਾਰਡਰ ਤੇ ਖੜ ਕੇ ਪਾਕਿਸਤਾਨ ਨੂੰ ਝਾਕ ਕੇ ਤਾਂ ਵੇਖੇ ਇੱਕ ਵਾਰੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਆਪਦਿਆਂ ਤੇ ਰੋਹਬ ਮਾਰਨ ਵਾਲੀ ਹੈ?
ਸਿਰਫ ਕੀ ਹੈ, ਇਹ ਆਪਦਾ ਤੇ ਰੋਹਬ ਨਹੀਂ ਮਾਰਨ ਵਾਲੀ ਇਹ। ਸਿਰਫ ਇਹ ਕੀ ਹੈ, ਕੀ ਕਹਿੰਦੇ ਹੁੰਦੇ ਆ ਵੀ ਇਹ ਪਬਲਿਸਿਟੀ ਲੈਣਾ ਚਾਹੁੰਦੀ ਹੈ। ਤੈਨੂੰ ਲੋਕਾਂ ਨੇ ਵੋਟਾਂ ਪਾ ਕੇ, ਪਹਿਲਾਂ ਤਾਂ ਗਲਤੀ ਕੀਤੀ ਹਿਮਾਚਲ ਵਾਲਿਆਂ ਨੇ, ਕਾਂਗੜੇ ਏਰੀਏ ਦੇ ਬਹੁਤ ਲੋਕ ਸ਼ਰੀਫ ਲੋਕ ਹੈ, ਉਹਨਾਂ ਨੇ ਅੱਜ ਕੱਲ੍ਹ ਟ੍ਰੇਨ ਨਹੀਂ ਵੇਖੀ, ਰੇਲ ਗੱਡੀ ਨਹੀਂ ਵੇਖੀ ਉਹਨਾਂ ਲੋਕਾਂ ਨੇ। ਉਹ ਪਹਾੜੀ ਏਰੀਏ 'ਚ ਉੱਪਰ ਰਹਿੰਦੇ ਆ, ਉਹਨਾਂ ਨੇ ਬੱਸ ਵੀ ਨਹੀਂ ਵੇਖੀ ਬਹੁਤ ਲੋਕਾਂ ਨੇ ਵੀ ਬੱਸ 'ਚ ਕਿਵੇਂ ਬਹਿ ਕੇ ਸਫ਼ਰ ਕੀਤਾ ਜਾਂਦਾ ਹੈ। ਇੱਥੋਂ ਤੀਕ ਦੇ ਲੋਕ ਉਹ ਬੈਕਵਰਡ ਲੋਕ ਆ ਵਿਚਾਰੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਣਾਇਆ। ਐਦੂੰ ਪਬਲਿਸਿਟੀ ਲੈਣ ਦੀ ਇਹਨੂੰ ਕੀ ਲੋੜ ਸੀਗੀ? ਕੀ ਇਹ ਕੱਲ ਨੂੰ ਸਾਡੇ ਲੋਕ ਸਭਾ ਦੇ ਵਿੱਚ ਬਹਿ ਕੇ ਕੀ ਇਹ ਸਾਡੀ ਨਾਰੀ ਜਾਤੀ ਵਾਸਤੇ ਕੰਮ ਕੋਈ ਸਹੂਲਤ ਦੇ ਦੂਗੀ? ਜੇ ਕੋਈ ਸਾਡੇ ਕੋਈ ਵੀ ਇਹਨੂੰ ਕਿਸੇ ਤਰੀਕੇ ਦਾ ਮੰਤਰੀ ਬਣਾ ਦਿੰਦੇ ਆ, ਕੀ ਇਹ ਲੋਕਾਂ ਨੂੰ ਕੀ ਦੱਸੂਗੀ ਇਹ?
ਕੀ ਦੱਸੂਗੀ? ਮੈਂ ਕਹਿੰਦਾ ਵੀ ਇਹ ਇੱਕ ਸਟੇਜ ਦੇ ਉੱਤੇ ਉਹ ਕਲਾਕਾਰੀ ਕਰਨ ਵਾਲੀ ਤੇ ਲੋਕ ਸਭਾ ਦੇ ਵਿੱਚ ਬਹਿ ਕੇ ਜਾ ਕੇ ਕੀ ਦੱਸੂਗੀ? ਕੀ ਨੌਲੇਜ ਆ ਇਹਨੂੰ, ਕੀ ਪਤਾ ਹੈ ਇਹਨੂੰ? ਇਹਨੂੰ ਪੂਰੇ ਭਾਰਤ ਦੇ ਵਾਸਤੇ ਕੀ ਪਤਾ ਹੈ ਵੀ ਪੰਜਾਬ ਸਟੇਟ ਕੀ ਚਾਹੁੰਦਾ ਹੈ, ਹਿਮਾਚਲ ਕੀ ਚਾਹੁੰਦਾ ਹੈ, ਰਾਜਸਥਾਨ ਕੀ ਚਾਹੁੰਦਾ ਹੈ, ਹਰਿਆਣਾ ਕੀ ਚਾਹੁੰਦਾ, ਦਿੱਲੀ ਕੀ ਚਾਹੁੰਦਾ, ਬਿਹਾਰ ਕੀ ਚਾਹੁੰਦਾ ਹੈ, ਇਹਨੂੰ ਕੁਝ ਨਹੀਂ ਪਤਾ। ਸਿਰਫ ਇਹ ਸਟੇਜ ਦੇ ਉੱਤੇ ਨੱਚ ਕੇ ਇੱਕ ਇੱਕ ਰੁਪਈਆ ਇਕੱਠਾ ਕਰਕੇ, ਇੱਕ ਇੱਕ ਰੁਪਈਆ ਇਕੱਠਾ ਕਰਕੇ ਲੋਕਾਂ ਤੋਂ, ਸ਼ਰਾਬੀਆਂ ਕਬਾਬੀਆਂ ਤੋਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਇਹਨੇ ਜੋ ਪੈਸਾ ਇਕੱਠਾ ਕੀਤਾ, ਇਹਨੂੰ ਸਿਰਫ ਡੁਬਰੁਕੀ ਵਜਾ ਕੇ ਪੈਸਾ ਇਕੱਠਾ ਕਰਨ ਵਾਲੀ ਹੈ ਇਹ। ਇਹ ਸਾਡੇ ਭਾਰਤ ਵਾਸਤੇ ਕੁਝ ਨਹੀਂ ਕਰ ਸਕਦੀ ਗੀ। ਮੈਂ ਤੁਹਾਨੂੰ ਇੱਥੋਂ ਤੱਕ ਵੀ ਦੱਸ ਦਿਆਂ ਜੀ, ਤੁਹਾਡੇ ਮੈਂ ਪੱਤਰਕਾਰ ਦਾ ਤੁਹਾਡੇ ਚੈਨਲ ਦੇ ਥਰੂ ਮੈਂ ਇਹ ਵੀ ਸੁਨੇਹਾ ਭੇਜਣਾ ਚਾਹੁੰਦਾ ਕਿ ਸਾਡੀਆਂ ਧੀਆਂ ਭੈਣਾਂ ਡਰਿੰਕ ਨਹੀਂ ਕਰਦੀਆਂ। ਸਾਡੀਆਂ ਧੀਆਂ ਭੈਣਾਂ ਕਿਸੇ ਹੋਟਲਾਂ 'ਚ ਬਹਿ ਕੇ ਡਾਂਸ ਨਹੀਂ ਕਰਦੀਆਂ। ਪਰ ਜਿੱਥੋਂ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹ ਮਰਦਾਂ ਦੇ ਨਾਲ ਬਹਿ ਕੇ ਡਰਿੰਕ ਕਰਦੀ ਹੈ, ਡਰਿੰਕ ਕਰਨ ਤੋਂ ਬਾਅਦ ਇਹ ਨੱਚਦੀ ਕੁੱਦਦੀ ਵੀ ਹੈ ਉਹਨਾਂ ਦੇ ਨਾਲ। ਇਹ ਕੋਈ ਧੀ ਦਾ ਸਤਿਕਾਰ ਨਹੀਂਗਾ। ਜਿਹੜੀ ਕੁਲਵਿੰਦਰ ਕੌਰ ਦੇ ਨਾਲ ਆਪਾਂ ਤੁਲਨਾ ਕਰੀਏ, ਇਹ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਇੱਕ ਧੀ ਉਹ ਹੈ ਜਿਹੜੀ ਆਪਦੇ ਵੱਡਿਆਂ ਦਾ ਆਦਰ ਸਨਮਾਨ ਕਰਦੀ ਹੈ, ਉਹ ਗੁਰਦੁਆਰੇ, ਮੰਦਰ, ਮਸਜਿਦ ਜਾਂਦੀ ਹੈ। ਇਹਨੂੰ ਪੁੱਛ ਕੇ ਵੇਖ ਲਓ ਕਿਤੇ ਅੱਜ ਤੱਕ ਮੰਦਰ 'ਚ ਇਹਨੇ ਮੱਥਾ ਵੀ ਟੇਕਿਆ ਹੋਵੇ ਜਾਂ ਕਿਸੇ ਗੁਰਦੁਆਰੇ 'ਚ ਮੱਥਾ ਵੀ ਟੇਕਿਆ ਹੋਵੇ ਇਹਨੇ ਤਾਂ ਅੱਜ ਤੱਕ। ਜੇ ਇਹ ਮੰਦਰ 'ਚ ਗਈ ਹੋਵੇ, ਮੈਂ ਗਲ ਵਢਾ ਦੂੰਗਾ। ਇਹਨੂੰ ਪਤਾ ਹੀ ਨਹੀਂ, ਇਹਨੂੰ, ਹਾਂ, ਇਹਨੂੰ ਮੰਦਰ ਮਸਜਿਦ ਦਾ, ਧਰਮਾਂ ਦਾ ਪਤਾ ਹੀ ਨਹੀਂ। ਪਤਾ ਨਹੀਂ ਇਹ, ਮੈਨੂੰ ਲੱਗਦਾ ਕਿ ਜੇ ਕਿਸੇ ਔਰਤ ਨੇ ਇਹਨੂੰ ਪੈਦਾ ਕੀਤਾ ਹੁੰਦਾ ਤਾਂ ਇਹਨੂੰ ਹੋ ਸਕਦਾ ਪਤਾ ਲੱਗਦਾ। ਕਿਸੇ ਦਾਈ ਨੇ ਇਹਨੂੰ ਖੜਾਇਆ ਹੁੰਦਾ, ਦਾਈ ਨੇ ਜਨਮ ਦਵਾਇਆ ਹੁੰਦਾ, ਜਾਂ ਕਿਸੇ ਨਰਸ ਨੇ ਇਹਨੂੰ ਜਨਮ ਦਵਾਇਆ ਹੁੰਦਾ ਤਾਂ ਇਹਨੂੰ ਪਤਾ ਲੱਗਦਾ। ਮੈਨੂੰ ਤਾਂ ਐਂ ਲੱਗਦਾ ਵੀ ਕਿਸੇ ਕੂੜੀ ਦੇ ਆਂਡੇ ਚੋਂ ਕੱਢੀ ਵੀ ਹੈ ਇਹ, ਮੁਰਗੀ ਦੇ ਆਂਡੇ ਚੋਂ ਨਿਕਲੀ ਹੋਈ ਹੈ ਇਹ। ਇਹਨੇ ਕਿਸੇ ਔਰਤ ਦੇ ਪੇਟ ਚੋਂ ਜਨਮ ਨਹੀਂ ਲਿਆ ਵਿਆ ਇਹਨੇ। ਇਹ ਕਿਸੇ ਮੁਰਗੀ ਦੇ ਜਾਂ ਬਤਖ ਦੇ ਆਂਡੇ ਚੋਂ ਨਿਕਲੀ ਵੀ ਹੈ, ਉਹੀ ਪਾਲ ਕੇ ਤੇ ਉਹਦੇ ਚੋਂ ਨਿਕਲੀ ਵੀ ਹੈ। ਇਹਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ ਵੀ ਔਰਤ ਬੱਚੇ ਨੂੰ ਪੈਦਾ ਕਿਵੇਂ ਕਰਦੀ ਹੈ, ਕੁਝ ਨਹੀਂ ਪਤਾ ਇਹਨੂੰ।
ਸਿਰਫ ਆਪਦੀ ਜਿਹੜੀ ਉਹਨੇ ਪਬਲਿਸਿਟੀ ਲਈ ਆਪਦੀ ਜ਼ੁਬਾਨ ਦੀ ਭਾਸ਼ਾ
ਲਈ, ਆਪਦੀ ਪਬਲਿਸਿਟੀ ਲਈ ਜੋ ਹੈ ਉਹ ਜੋ ਉਹਦੇ ਮੂੰਹ ਚ ਆਈ ਜਾਂਦਾ ਹੈ, ਉਹ ਕੱਢੀ ਜਾਂਦੀ ਹੈ, ਜੋ ਉਹਦੇ ਮੂੰਹ ਚ ਕੱਢੀ ਜਾਂਦਾ।
ਜੇ ਕੁਲਵਿੰਦਰ ਕੌਰ ਨੂੰ ਨੌਕਰੀ ਤੋਂ ਕੱਢ ਦਿੰਦੇ ਤੇ ਫਿਰ ਕੀ ਬਣੂਗਾ ਕੁਲਵਿੰਦਰ ਕੌਰ ਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹਨਾਂ ਦੇ ਵਿੱਚ ਇੰਨੀ ਤਾਕਤ ਹੀ ਹੈ ਨਹੀਂਗੀ। ਇਹੋ ਜਿਹੀ ਕੋਈ ਗਲਤੀ ਨਹੀਂ ਕੀਤੀ ਕੁਲਵਿੰਦਰ ਕੌਰ ਨੇ, ਕਿਉਂਕਿ ਕੁਲਵਿੰਦਰ ਕੌਰ ਖੁਦ, ਕੁਲਵਿੰਦਰ ਕੌਰ ਦਾ ਘਰ ਵਾਲਾ, ਕੁਲਵਿੰਦਰ ਕੌਰ ਦੇ ਹੋਰ ਰਿਸ਼ਤੇਦਾਰ ਇਸ ਸੀਐਸਐਫ ਦੇ ਵਿੱਚ ਨੌਕਰੀ ਕਰ ਰਹੇ ਆ ਉੱਥੇ।
ਚਾਚੇ ਤਾਏ ਸਾਰਿਆਂ ਨੇ ਕੀਤੀ, ਬਿਲਕੁਲ।
ਚਾਚੇ ਤਾਇਆਂ ਨੇ ਨੌਕਰੀ ਕੀਤੀ ਹੈ। ਦੇਖੋ, ਆਪਾਂ ਘਰ ਦੇ ਵਿੱਚ ਬੈਠੇ ਆ, ਘਰ ਦੇ ਵਿੱਚ ਆਪਾਂ ਜਿੱਦਾਂ ਦੀਆਂ ਗੱਲਾਂ ਕਰਾਂਗੇ, ਕਿਉਂਕਿ ਬਿਲਟ ਫੋਰਸ 'ਚ ਰਹਿ ਕੇ ਆਏ ਆ, ਬਿਲਟ ਫੋਰਸ ਦੀਆਂ ਗੱਲਾਂ ਕਰਨੀਆਂ, ਦੇਸ਼ ਦੀ ਰਾਖੀ ਕਿਵੇਂ ਕਰਨੀ ਹੈ, ਮੰਤਰੀ ਦੀ ਰਾਖੀ ਕਿਵੇਂ ਕਰਨੀ ਹੈ, ਪ੍ਰਧਾਨ ਮੰਤਰੀ ਬੰਗਲੇ ਦੀ ਕਿਵੇਂ ਅਸੀਂ ਰਾਖੀ ਕਰਨੀ ਹੈ, ਇਹੀ ਗੱਲਾਂ ਚੱਲ ਗਈਆਂ ਘਰ ਨਾ, ਉਹ ਇਹੀ ਸੰਸਕਾਰ ਸਿੱਖ ਕੇ ਗਈ ਹੋਈ ਹੈ ਉੱਥੇ, ਤਾਂ ਕਿਵੇਂ ਗਲਤੀ ਕਰ ਸਕਦੀ ਹੈ? ਹਾਂ, ਜੇ ਇਹ ਸਰਕਾਰ ਇੱਕ ਪਾਸੜ ਫੈਸਲਾ ਕਰਦੀ ਹੈ, ਮੋਦੀ ਸਰਕਾਰ ਜੇ ਇੱਕ ਪਾਸਾ ਫੈਸਲਾ ਕਰਦੀ ਹੈ, ਤਾਂ ਜਿਵੇਂ ਸਰਬਜੀਤ ਸਿੰਘ ਜੀ ਖਾਲਸਾ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਲੋਕਾਂ ਨੇ ਜੇਲ੍ਹ 'ਚ ਬੈਠਿਆਂ ਨੂੰ ਜਿਤਾਇਆ ਹੈ, ਤਾਂ ਜਿੱਦੇ ਇਸ ਸਰਕਾਰ ਨੇ ਉਹਨੂੰ ਡਿਸਮਿਸ ਕਰਕੇ ਘਰੇ ਭੇਜ ਦਿੱਤਾ ਤੇ ਪੰਜਾਬ ਤੋਂ, ਖਾਸ ਕਰਕੇ ਗਿੱਦੜਬਾਹੇ ਹਲਕੇ ਦੇ ਉੱਤੋਂ ਅਸੀਂ ਇਸ ਧੀ ਨੂੰ MLA ਖੜਾ ਕਰਕੇ ਜਿਤਾ ਕੇ ਉਹਦੇ ਸਾਹਮਣੇ ਵਾਲੀ ਕੁਰਸੀ ਦੇ ਉੱਤੇ ਸਾਹਮਣੇ ਬਹਾਵਾਂਗੇ ਵੀ ਆਹ ਬੈਠੀ ਆ ਕੇ ਜਿਹਨੂੰ ਤੂੰ ਅੱਤਵਾਦੀ ਦਾ ਸ਼ਬਦ ਵਰਤ ਕੇ ਤੂੰ ਇਹਦੀ ਬੇਇੱਜ਼ਤੀ ਕੀਤੀ ਹੈ। ਇਹ ਉਹ ਆ ਬੈਠੀ ਹੈ, ਪਬਲਿਕ ਚੁਣ ਕੇ ਗਿੱਦੜਬਾਹੇ ਤੋਂ ਜੋ ਖੜੀ ਕਰਕੇ ਜਿਤਾ ਕੇ ਉਹਦੇ ਸਾਹਮਣੇ ਬਹਾਵਾਂਗੇ ਕਿ ਆਹ ਦੇਖੋ, ਇਹ ਵੀ ਇੱਕ ਪੰਜਾਬ ਦੇ ਵਿੱਚ MLA ਬਣ ਕੇ ਆ ਬੈਠੀ ਹੈ ਸਾਡੀ ਧੀ ਕੁਲਵਿੰਦਰ ਕੌਰ।
ਤੁਹਾਡਾ ਕਹਿਣ ਦਾ ਮਤਲਬ ਇਹ ਵੀ ਜੇਕਰ ਉਹ ਇਦਾਂ ਦੀ ਸਰਕਾਰ ਗਲਤੀ ਕਰ ਲੈਂਦੀ ਆ ਤੇ ਜੇ ਉਹ MP ਆ ਤੇ ਇਹ MLA ਬਣ ਕੇ ਜਾਊਗੀ। ਜੇ MP ਦਾ ਇਲੈਕਸ਼ਨ ਹੁੰਦਾ ਤਾਂ MP ਵੀ ਜਿੱਤ ਜਾਣਾ ਸੀ।
ਦੇਖੋ ਜੀ, ਜੇ ਕਦੇ ਅਸੀਂ ਕਹਿੰਦੇ ਵੀ ਪ੍ਰਮਾਤਮਾ ਨੇ ਜੋ ਇਹ ਭਾਣਾ ਵਰਤਾਇਆ ਹੈ, ਇਹ ਥੋੜਾ ਜਿਹਾ MP ਇਲੈਕਸ਼ਨਾਂ ਤੋਂ ਬਾਅਦ ਚ ਵਰਤਿਆ ਗਿਆ ਹੈ। ਜੇ ਕਿਤੇ ਇਹੀ ਭਾਣਾ 2 ਮਹੀਨੇ ਪਹਿਲਾਂ ਵਰਤਿਆ ਹੁੰਦਾ ਤਾਂ ਅਸੀਂ ਇਹਦੇ ਬਰਾਬਰ ਖੜੀ ਕਰਦੇ ਕੰਗਣਾ ਦੇ ਲਿਜਾ ਕੇ, ਤੇ ਫੇਰ ਵੇਖਦੇ ਵੀ ਕਿਹੜੀ ਬੈਂਗਣੀ ਉਗੜਦੀ ਹੈ। ਫਿਰ ਸਾਨੂੰ ਜਿੱਤ ਕੇ ਵਿਖਾਉਂਦੀ। ਅਸੀਂ ਕੁਲਵਿੰਦਰ ਕੌਰ ਨੂੰ ਅਸੀਂ ਹਿਮਾਚਲ 'ਚ ਹੀ ਖੜੀ ਕਰ ਦਿੰਦੇ ਜਾ ਕੇ ਕੁਲਵਿੰਦਰ ਕੌਰ ਨੂੰ ਇਹਦੇ ਬਰਾਬਰ, ਜੇ ਕਿਤੇ ਪਹਿਲਾਂ ਉੱਥੋਂ ਵੀ ਜਿਤਾ ਦੇਣੀ ਸੀ।
ਲੈਣੀ ਸੀ।
ਹਿਮਾਚਲ ਦੇ ਵਿੱਚ 80% ਫੌਜੀ ਹੈ। ਹਿਮਾਚਲ ਦੇ ਵਿੱਚ 80% ਫੌਜੀ ਹੈ। ਅਸੀਂ ਜਦੋਂ ਸਾਨੂੰ ਆਪ ਸਰਕਾਰ ਨੇ GOG ਨੂੰ ਫੌਜ ਚੋਂ ਕੱਢਿਆ ਸੀ, ਅਸੀਂ ਹਿਮਾਚਲ ਦੇ ਵਿੱਚ ਪਿੰਡ ਪਿੰਡ 'ਚ ਜਾ ਕੇ ਪ੍ਰਚਾਰ ਕੀਤਾ ਸੀ ਔਰ ਉਸ ਪਿੰਡ ਪਿੰਡ ਦੇ ਵਿੱਚ ਇੱਕ ਪਿੰਡ ਦੇ ਵਿੱਚ 25 ਕੁ ਆਮ ਨਾਗਰਿਕ ਸੀਗੇ, ਹਰ ਘਰ ਦਾ ਇੱਕ ਬੰਦਾ ਫੌਜ ਸੀਗਾ ਜਾਂ ਰਿਟਾਇਰਮੈਂਟ ਆਇਆ ਹੋਇਆ ਸੀ ਜਾਂ ਮੌਜੂਦਾ ਨੌਕਰੀ ਕਰਦਾ ਸੀ। ਅਸੀਂ ਉਹਨਾਂ ਕੋਲ ਜਾ ਕੇ ਫਰਿਆਦ ਕੀਤੀ ਆਪ ਪਾਰਟੀ ਬਾਰੇ ਕਿ ਦੇਖੋ, ਭੁੱਲ ਕੇ ਇਹਨਾਂ ਨੂੰ ਵੋਟਾਂ ਨਾ ਪਾ ਦਿਓ ਕਿਤੇ, ਇਹਨਾਂ ਨੇ ਪਹਿਲਾਂ ਦਿੱਲੀ ਲੁੱਟੀ ਆ, ਹੁਣ ਪੰਜਾਬ ਨੂੰ ਲੁੱਟੀ ਜਾਂਦੇ ਆ। ਤੇ ਹਿਮਾਚਲ ਵਾਲਿਆਂ ਨੇ ਸਾਡੀ ਗੱਲ ਮੰਨੀ ਸੀਗੀ। ਉੱਥੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ ਹਿਮਾਚਲ ਦੇ ਵਿੱਚ ਤੇ ਉੱਥੇ ਫੌਜੀ ਬਹੁਤ ਹੈ। ਅਸੀਂ ਠਾ ਕੇ ਇਹਨੂੰ ਕੰਗਣਾ ਦੇ ਮੁਕਾਬਲੇ ਖੜੀ ਕਰਕੇ ਸਾਡੀ ਧੀ ਰਾਣੀ ਨੂੰ, ਕੁਲਵਿੰਦਰ ਕੌਰ ਨੂੰ ਜਿਤਾ ਕੇ ਅੱਜ ਉਹਦੇ ਬਰਾਬਰ ਲੋਕ ਸਭਾ 'ਚ ਪਾਉਣਾ ਸੀਗਾ। ਚਲੋ ਉਹ ਟਾਈਮ ਟੱਪ ਗਿਆ, ਪਰ ਜੇ ਸਰਕਾਰ ਹੁਣ ਗਲਤੀ ਕਰ ਬਹਿੰਦੀ ਹੈ ਤਾਂ ਫਿਰ ਸਰਕਾਰ ਨੂੰ ਪੰਜਾਬ 'ਚੋਂ ਜਿਤਾ ਕੇ MLA ਬਣਾ ਕੇ, ਹੈ ਤਾਂ ਬਰਾਬਰ ਹੀ ਹੈ, ਉਹ ਲੋਕ ਸਭਾ ਹੈ, ਇਹ ਵਿਧਾਨ ਸਭਾ ਹੈ, ਪਰ ਇਸ ਸਰਕਾਰ ਨੂੰ ਜਾਂ ਇਹ ਕੰਗਣਾ ਨੂੰ ਜਾਂ ਉਹਦੇ ਜਿਹੜੇ ਮੰਤਰੀ ਆ ਜਾਂ ਪ੍ਰਧਾਨ ਮੰਤਰੀ ਆ, ਮੈਂ ਤਾਂ ਪ੍ਰਧਾਨ ਮੰਤਰੀ ਨੂੰ ਕਹੂੰਗਾ ਕਿ ਪ੍ਰਧਾਨ ਮੰਤਰੀ ਨੂੰ ਆਪਦੇ ਨੇੜੇ ਨਹੀਂ ਬਹਾਉਣਾ ਚਾਹੂਗਾ। ਜੇ ਕੱਲ ਨੂੰ ਪ੍ਰਧਾਨ ਮੰਤਰੀ ਆਪਦੇ ਨੇੜੇ ਬਹਾਉਂਦਾ ਉਹਨੂੰ ਜਾਂ ਉਹਦੇ ਨਾਲ ਕਿਤੇ ਗੱਲਬਾਤ ਕਰਦਾ ਹੈ, ਤਾਂ ਅਸੀਂ ਅੱਗੇ ਤੋਂ ਪ੍ਰਧਾਨ ਮੰਤਰੀ ਦੇ ਵੀ ਬਰਖਲਾਫ ਸਾਡੀ ਪੂਰੀ ਫੌਜ ਆ ਜਿਹੜੀ ਬਿਲਟ ਫੋਰਸ ਆ, ਸੈਂਟਰ ਦੀ ਫੌਜ ਹੈ, BSF ਹੈ, CRP ਹੈ, ISF ਹੈ, TBTT ਹੈ, ਜਿੰਨੀਆਂ ਵੀ ਫੋਰਸਾਂ ਸੈਂਟਰ ਸਰਕਾਰ ਦੀਆਂ ਹੈਗੀਆਂ, ਸਾਡੇ ਸਾਰਿਆਂ 'ਚ ਗੁੱਸਾ ਜਾਊਗਾ ਕਿ ਇੱਕ ਵਰਦੀਧਾਰੀ ਬੰਦਾ, ਇੱਕ ਧੀ ਰਾਣੀ ਡਿਊਟੀ ਕਰ ਰਹੀ ਸੀਗੀ, ਉਹਨੂੰ ਐਡੇ ਗਲਤ ਸ਼ਬਦ ਬੋਲਿਆ। ਇਹਦਾ ਅਸਰ ਸਾਰੀਆਂ ਯੂਨਿਟਾਂ ਦੇ ਵਿੱਚ ਜਾਊਗਾ। ਸਾਡੇ ਗਰੁੱਪ ਬਣੇ ਹੋਏ ਆ ਮੌਜੂਦਾ ਯੂਨਿਟਾਂ ਦੇ, ਸਾਡੇ ਜਿਹੜੇ ਸਰਵਿਸ ਕਰ ਰਹੇ ਆ ਫੌਜੀ, CRP ਵਾਲੇ, BSF ਵਾਲੇ, ਸਾਡੇ ਗਰੁੱਪ ਬਣੇ ਹੋਏ ਆ। ਪਰ ਉਹ ਗਰੁੱਪਾਂ ਦੇ ਵਿੱਚ ਮੈਸੇਜ ਆ ਰਹੇ ਆ ਕਿ ਜੇ ਪ੍ਰਧਾਨ ਮੰਤਰੀ ਇਹਨੂੰ ਆਪਦੇ ਨੇੜੇ ਕਰੂਗਾ ਤਾਂ ਅਸੀਂ ਕੱਲ ਨੂੰ ਕੁਝ ਵੀ ਕਰ ਸਕਦੇ ਹਾਂ।
ਜੀ ਜੀ ਬਿਲਕੁਲ, ਜਿਹੜੀ ਤੁਸੀਂ ਗੱਲ ਦੱਸੀ, ਤੁਸੀਂ ਫੌਜ ਦੇ ਵਿੱਚ ਡਿਊਟੀ ਕੀਤੀ ਆ, ਡਿਊਟੀ ਕਰਨ ਤੇ ਤੁਹਾਨੂੰ ਕੀ ਲੱਗਦਾ ਜਿਹੜਾ ਉਹਨੇ ਕੰਮ ਕੀਤਾ ਉਹ ਤਾਂ ਉਹਦੀ ਥਾਂ ਤੇ ਸਹੀ ਸੀ, ਗਲਤ ਤਾਂ ਇਹਦੇ ਤੇ ਫਿਰ ਇਹੀ ਸੀ, ਕੰਗਣਾ ਹੀ ਸੀ ਨਾ?
ਦੇਖੋ ਜੀ, ਜਦੋਂ ਕੋਈ ਬੰਦਾ ਆਪਦੀ ਸਹੀ ਡਿਊਟੀ ਕਰ ਰਿਹਾ ਹੈ, ਜਦੋਂ ਤੁਸੀਂ ਉਹਦੇ ਨਾਲ ਕੋਈ ਕਿਸੇ ਤਰੀਕੇ ਨਾਲ, ਜਦੋਂ ਉਹਦਾ ਦੇਖੋ ਏਅਰ ਬੱਸ ਦੇ ਵਿੱਚ ਬਹਿਣਾ ਹੈ, ਗੇਟ ਦੇ ਉੱਤੇ ਸਾਰੀ ਚੀਜ਼ ਦੀ ਚੈਕਿੰਗ ਹੋਣੀ ਹੈ, ਸਾਰੀ ਬਾਡੀ ਦੀ ਚੈਕਿੰਗ ਹੋਣੀ ਹੈ, ਗੁਪਤ ਅੰਗਾਂ ਤੱਕ ਦੀ ਵੀ ਚੈਕਿੰਗ ਹੁੰਦੀ ਹੈ, ਚੈੱਕ ਕੀਤੀ ਜਾਂਦੀ ਹੈ। ਫਿਰ ਮੋਬਾਈਲ ਜਾਂ ਬੈਗ ਜਾਂ ਪਰਸ ਜਾਂ ਕੋਈ ਵੀ ਹੈ, ਜਾਂ ਸਾਡੇ ਕੋਈ ਛਾਪ ਛੱਲਾ ਵੀ ਪਾਇਆ ਹੈ, ਉਹ ਵੀ ਚੈੱਕ ਹੁੰਦਾ ਹੈ। ਉਹ ਚੈੱਕ ਕਰਨ ਤੋਂ ਉਹਨੇ ਨਾ ਕੀਤੀ ਹੈ। ਉਹਨੇ ਆਪਦੀ ਡਿਊਟੀ ਬਿਲਕੁਲ ਸਹੀ ਕੀਤੀ ਹੈ। ਕੁਲਵਿੰਦਰ ਕੌਰ ਨੇ ਡਿਊਟੀ ਬਿਲਕੁਲ ਸਹੀ ਕੀਤੀ ਹੈ। ਸਹੀ ਕਰਨ ਤੋਂ ਬਾਅਦ ਉਹਨੂੰ ਨੇ ਇੰਨਾ ਕੰਪਲ ਕੀਤਾ, ਇੰਨਾ ਉਹਦੇ ਤੇ ਪ੍ਰੈਸ਼ਰ ਪਾਇਆ ਕਿ ਉਹ ਇੱਕ ਉਹਦਾ ਮੂੰਹ ਬੰਦ ਕਰਾਉਣ ਵਾਸਤੇ ਉਹਦਾ ਹੱਥ ਉਹਦੇ ਮੂੰਹ ਤੇ ਰੱਖਿਆ ਉਹਨੇ।
ਜੀ, ਬਹੁਤ ਬਹੁਤ ਧੰਨਵਾਦ ਅਵਤਾਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਨ ਅਵਤਾਰ ਸਿੰਘ ਜੀ, ਜਿਹੜੇ ਫੌਜ ਦੇ ਵਿੱਚ ਨੌਕਰੀ ਕਰਕੇ ਆਏ ਨੇ, ਜਿਨ੍ਹਾਂ ਨੇ ਆਪਦਾ ਪੱਖ ਰੱਖਿਆ ਹੈ ਕਿ ਜੇਕਰ ਕੁਲਵਿੰਦਰ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਤਾਂ ਉਹ ਵਿਧਾਨ ਸਭਾ ਦਾ ਇਲੈਕਸ਼ਨ ਜਿੱਤਣ ਤੋਂ ਉਹਨੂੰ ਕੋਈ ਨਹੀਂ ਰੋਕ ਸਕਦਾਗਾ। ਇਹ ਫੌਜੀਆਂ ਦਾ ਦਾਅਵਾ ਵੀ ਉਹ ਇੱਥੇ ਆ ਕੇ ਕੀ ਕਰਨਗੇ। ਪਰ ਇਹ ਵੀ ਗੱਲ ਦੱਸੀ ਹੈ ਕਿ ਫੌਜ ਦੇ ਵਿੱਚ ਡਿਊਟੀ ਕਿਸ ਤਰ੍ਹਾਂ ਦੀ ਹੁੰਦੀ ਹੈ, ਉਹ ਡਿਊਟੀ ਕੁਲਵਿੰਦਰ ਕੌਰ ਨੇ ਬੜੀ ਤਨਦੇਹੀ ਦੇ ਨਾਲ ਨਿਭਾਈ ਹੈ ਤੇ ਉਹ ਨਿਭਾਉਣੀ ਵੀ ਚਾਹੀਦੀ ਸੀ। ਜੇਕਰ ਕਹਿੰਦੇ ਕਿ ਸਾਡੇ ਵੀਰ ਜਿਹੜੇ ਬਾਰਡਰਾਂ ਤੇ ਨਾ ਖੜੇ ਹੋਣ ਤੇ ਕੰਗਣਾ ਨੂੰ ਕਹਿ ਕੇ ਇੱਕ ਪੈਰ ਵੀ ਜਿਹੜਾ ਉਧਰਲੇ ਪਾਸੇ ਪੱਟ ਕੇ ਵੇਖ ਆਪਦੇ ਦੁਸ਼ਮਣਾਂ ਵੱਲ, ਤੇ ਨਿਸ਼ਾਨੀ ਨਿਸ਼ਾਨੀ ਨਾ ਕਰਤਾ, ਇੱਥੋਂ ਤੱਕ ਜਿਹੜੇ ਸ਼ਬਦ ਵਰਤੇ ਆ, ਕਿਉਂਕਿ ਜਿਹੜੀ ਡਿਊਟੀ ਆ ਉਹ ਤਨਦੇਹੀ ਦੇ ਨਾਲ ਨਿਭਾਈ ਜਾਂਦੀ, ਚਾਹੇ ਕੋਈ ਵੀ ਹੋਵੇ। ਜਦੋਂ ਉਹ ਡਿਊਟੀ ਨਿਭਾ ਰਹੀ ਸੀ ਤਾਂ ਉਹਦਾ ਮਤਲਬ ਸੀ ਕਿ ਉਹ ਪਰਸ ਦੇ ਵਿੱਚ ਜਾਂ ਕੋਈ ਉਹਦੇ ਬੈਗ ਦੇ ਵਿੱਚ ਕੋਈ ਚੀਜ਼ ਏਅਰ ਫੋਰਸ ਦੇ ਅੰਦਰਲੇ ਪਾਸੇ ਨਾ ਚਲੀ ਜਾਵੇ, ਤਾਂ ਜੋ ਕਿ ਕੱਲ ਨੂੰ ਉਹਨੂੰ ਜਵਾਬ ਦੇਣਾ ਪਵੇ ਕਿ ਤੁਹਾਡੀ ਚੈਕਿੰਗ 'ਚ ਕਮੀ ਸੀਗੀ। ਮੈਂਬਰ ਪਾਰਲੀਮੈਂਟ ਹੋਵੇਗੀ, ਉਹ ਗੱਲ ਇੱਕ ਵੱਖਰੀ ਹੈ, ਪਰ ਜਦੋਂ ਚੈਕਿੰਗ ਦੀ ਗੱਲ ਆਉਂਦੀ ਹੈ, ਜਿਹੜੇ ਮੁਲਾਜ਼ਮ ਦੀ ਡਿਊਟੀ ਹੁੰਦੀ ਹੈ, ਉਹਨੇ ਆਪਦੀ ਤਨਦੇਹੀ ਦੇ ਨਾਲ ਡਿਊਟੀ ਨਿਭਾਉਣੀ ਹੁੰਦੀ, ਕਿਉਂਕਿ ਜਿੱਥੋਂ ਏਅਰ ਫੋਰਸਾਂ ਉੱਡਣੀਆਂ ਹੁੰਦੀਆਂ ਨੇ, ਜਿੱਥੋਂ ਹਵਾਈ ਜਹਾਜ਼ ਉੱਡਣੇ ਹੁੰਦੇ ਨੇ, ਤੇ ਉੱਥੇ ਤਾਂ ਬੜੀ ਇੱਕ ਸੂਈ ਤੱਕ ਦਾ ਵੀ ਖਿਆਲ ਰੱਖਿਆ ਜਾਂਦਾ, ਜੇ ਉੱਥੋਂ ਤੱਕ ਚਲੀ ਜਾਵੇ ਗਾਂਹ ਕੋਈ ਜਹਾਜ਼ ਗਵਾਹ ਨਾ ਹੋ ਜਾਏ, ਜਾਂ ਇੱਦਾਂ ਦੀਆਂ ਬੜੀਆਂ ਗੱਲਾਂ ਹੁੰਦੀਆਂ ਨੇ। ਚਾਹੇ ਉਹ ਮੈਂਬਰ ਪਾਰਲੀਮੈਂਟ ਦੇ ਰਾਹੀਂ ਹੋਵੇ ਤੇ ਚਾਹੇ ਪ੍ਰਧਾਨ ਮੰਤਰੀ ਦੇ ਬੈਗ ਹੋਵੇ, ਉਹ ਵੀ ਚੈੱਕ ਕੀਤੇ ਜਾਂਦੇ। ਤੇ ਇਹ ਤਾਂ ਫਿਰ ਕੰਗਣਾ ਰਣੌਤ ਨੇ ਹਜੇ ਕਸਮ ਤੱਕ ਨਹੀਂ ਚੱਕੀ ਸੀ ਤੇ ਪਹਿਲਾਂ ਹੀ ਇਹਨੇ ਉੱਥੇ ਜਿਹੜਾ ਕੌਰ ਖਾਲਿਸਤਾਨੀ ਕਹਿ ਕੇ ਇੱਕ ਜਿਹੜਾ ਰੌਲਾ ਪਾਇਆ ਤੇ ਉਸ ਦਾ ਜਿਹੜਾ ਜਵਾਬ ਆ ਕੁਲਵਿੰਦਰ ਕੌਰ ਨੇ ਮੌਕੇ ਦਿੱਤਾ। ਤੇ ਗੁੱਸੇ ਦੇ ਵਿੱਚ ਉਹਨੇ ਜਿਹੜੀ ਆ ਕੇ ਫਿਰ ਇਹ ਵੀ ਗੱਲ ਕਹੀ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਤੁਸੀਂ ਇਸੇ ਔਰਤ ਨੇ ਮੇਰੀ ਮਾਂ ਵਰਗੀਆਂ ਨੂੰ ਕਿਹਾ ਸੀ ਕਿ 100-100 ਰੁਪਏ ਤੇ ਦਿਹਾੜੀ ਜਾਂਦੀਆਂ ਨੇ, ਤੇ ਅੱਜ ਮੈਂ ਉਸ ਚੀਜ਼ ਦਾ ਉਹਨੇ ਹੱਥ ਕਰਕੇ ਉਹਦੇ ਨਾਲ ਗੱਲ ਕਹੀ। ਗੁੱਸੇ ਦੇ ਵਿੱਚ ਇਹ ਗੱਲਾਂ ਨਿਕਲ ਜਾਂਦੀਆਂ, ਪਰ ਜਿਹੜੀ ਗੱਲ ਵੱਡੀ ਇਹ ਆ ਕਿ ਕੁਲਵਿੰਦਰ ਕੌਰ ਦੇ ਥੱਪੜ ਮਾਰਨ ਵਾਲੀ ਗੱਲ ਤਾਂ ਕਦੇ ਦਿਖਾਈ ਦਿੱਤੀ ਨਹੀਂ ਵੀਡੀਓ ਦੇ ਵਿੱਚ, ਪਰ ਕੰਗਣਾ ਰਣੌਤ ਦਾ ਜਿਹੜਾ ਕੋਈ ਚੇਲਾ ਬੇਲਾ ਸੀਗਾ, ਉਹਦੇ ਵੱਲੋਂ ਜਿਹੜੀ ਇੱਕ ਥੱਪੜ ਮਾਰਨ ਦੀ ਜਿਹੜੀ ਵੀਡੀਓ ਉਹ ਲਗਾਤਾਰ ਵਾਇਰਲ ਹੋ ਰਹੀ ਹੈ। ਇਹ ਤੁਸੀਂ ਆਪ ਕਲੀਅਰ ਕਰ ਲਓ ਬਦਮਾਸ਼ੀ ਕਿਸ ਵੱਲੋਂ ਕੀਤੀ ਗਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।